ਗਾਇਕੀ ਦਾ ਸ਼ੌਕ ਬਚਪਨ ਤੋਂ ਸੀ।
ਹਾਂਜੀ।
ਪਰ ਜਦੋਂ ਮੈਂ ਛੋਟਾ ਜਿਹਾ ਸੀ, ਮੇਰੇ ਪਿੰਡ ਮੇਰੇ ਗੁਰੂ ਉਸਤਾਦ ਲਾਲ ਚੰਦ ਯਮਲਾ ਜੱਟ ਜੀ ਸੰਨ 70 ਵਿੱਚ ਇੱਥੇ ਆਏ।
1970 ਚ ਜੀ?
ਹਾਂਜੀ, ਹਾਂਜੀ।
ਅੱਛਾ ਜੀ।
1976 ਚ।
76।
76 ਚ। ਤੇ ਇੱਥੇ ਉਹ ਪ੍ਰੋਗਰਾਮ ਕਰਨ ਆਏ ਤੇ ਮੈਨੂੰ ਵੀ ਗਾਉਣ ਦਾ ਮੌਕਾ ਮਿਲਿਆ।
ਉਹਨਾਂ ਦੀ ਸਟੇਜ ਤੇ?
ਉਹਨਾਂ ਦੀ ਸਟੇਜ ਤੇ, ਛੋਟਾ ਹਾਂ। ਤੇ ਜਦੋਂ ਮੈਂ ਗਾਇਆ ਤੇ ਉਹ ਜਦੋਂ ਸਟੇਜ ਤੇ ਆਏ, ਉਹਨਾਂ ਨੇ ਕਿਹਾ ਵੀ ਜਿਹੜਾ ਬੱਚਾ ਗਾ ਕੇ ਗਿਆ,
ਹਾਂਜੀ।
ਸਾਡੇ ਇੱਥੇ ਗੁਰਦੁਆਰਾ ਸਾਹਿਬ ਨੇ, ਜਾਹਰ ਪੀਰ ਗੁਰਦੁਆਰਾ।
ਅੱਛਾ ਜੀ।
ਬੜਾ ਗੁਰਦੁਆਰਾ, ਸਭ ਤੋਂ ਪਹਿਲੇ ਉੱਥੇ ਪਿੰਡ ਵਿੱਚ ਇੱਕੋ ਹੀ ਗੁਰਦੁਆਰਾ ਹੁੰਦਾ ਸੀ, ਹੁਣ ਤੇ ਪੰਜ ਗੁਰਦੁਆਰੇ ਨੇ।
ਅੱਛਾ ਜੀ।
ਪਰ ਮੰਨਿਆ ਬਹੁਤਾ ਜਾਹਰ ਪੀਰ ਗੁਰਦੁਆਰਾ ਜਾਂਦਾ।
ਪਹਿਲਾ ਗੁਰਦੁਆਰਾ।
ਪਹਿਲਾ ਗੁਰਦੁਆਰਾ ਈ।
ਠੀਕ ਹੈ ਜੀ।
ਤੇ ਜੋ ਫਿਰ ਮੈਂ ਗਾਇਆ ਤੇ ਗਾਣਾ ਤਕਰੀਬਨ ਉਹਨਾਂ ਦੀ ਕਲਮ ਤੋਂ ਹੀ, ਬੱਦਲਾਂ ਓਹਲੇ ਝਲਕ ਪਵੇ ਨੀਲੇ ਦੇ ਅਸਵਾਰ ਦੀ, ਹੱਥ ਉਹਦੇ ਵਿੱਚ ਬਾਸ ਸੁਹਾਵੇ ਕਲਗੀ ਚਮਕਾਂ ਮਾਰਦੀ। ਫੇਰ ਉਹਨਾਂ ਜਦੋਂ ਦੁਬਾਰਾ ਕਹਿਣਾ, ਜਿਹੜਾ ਬੱਚਾ ਗਾ ਰਿਹਾ ਸੀ, ਇੱਕ ਵਾਰੀ ਉਹਨੂੰ ਫੇਰ ਲਿਆਂਦਾ ਜਾਏ, ਮੈਂ ਵੇਖਣਾ ਚਾਹੁੰਦਾ।
ਇਹ ਗੀਤ ਤੁਸੀਂ ਉਹਨਾਂ ਦਾ ਪਹਿਲਾਂ ਜਿਹੜਾ ਉਹ ਕਿਸੇ ਤਵੇ ਚੋਂ ਸੁਣਿਆ ਸੀ, ਰਿਕਾਰਡ ਹੋਇਆ ਸੀ ਉਹਨਾਂ ਦਾ?
ਨਹੀਂ, ਤੁੰਬੀ ਦੀ ਤਾਰ, ਉਹਦੇ ਵਿੱਚ ਨਾ ਗਾਣਾ ਲਿਖਿਆ ਸੀ। ਉਦੋਂ ਜਸਦੇਵ ਨੇ ਤੇ ਹੁਣ ਗਾਣਾ ਕਰਾਇਆ ਸੀ।
ਰਿਕਾਰਡ ਕਰਾਇਆ ਸੀ ਉਹਨਾਂ, ਹਾਂਜੀ।
ਉਹ ਉਦੋਂ ਦੁਬਾਰਾ ਕਰਾਇਆ ਵਾ।
ਹਾਂਜੀ।
ਮੇਰੇ ਸ਼ਾਗਿਰਦ ਪੈਣ ਤੋਂ ਦੁਬਾਰਾ ਕਰਾਇਆ ਵਾ।
ਅੱਛਾ ਜੀ।
ਹਾਂ, ਯਾਨੀ ਕਿ ਉਹਨੇ ਟਿਊਨ ਹੋਰ ਲਈ ਸੀ, ਮੈਂ ਕੋਈ ਹੋਰ ਟਿਊਨ ਨਾਲ ਗਾਇਆ ਸੀ।
ਨਹੀਂ, ਨਹੀਂ, ਇਹ ਤੁਸੀਂ ਇਹ ਗਾਣਾ ਲਿਆ ਕਿੱਥੋਂ ਸੀ ਉਹਨਾਂ ਦਾ?
ਇਹ ਮੈਂ ਤੁੰਬੀ ਦੀ ਤਾਰ ਤੋਂ ਪੜ੍ਹਿਆ ਸੀ।
ਕਿਤਾਬ ਸੀ?
ਕਿਤਾਬ ਸੀ।
ਅੱਛਾ ਜੀ, ਠੀਕ ਹੈ। ਉਹਨਾਂ ਦੀ ਉਸ ਵੇਲੇ ਕਿਤਾਬਾਂ ਛਪਦੀਆਂ?
ਕਿਤਾਬਾਂ ਛਪਦੀਆਂ ਸੀ।
ਅੱਛਾ ਜੀ।
ਤੇ ਮੈਨੂੰ ਤਲਬ ਸੀ, ਜਦੋਂ ਮੈਂ ਗਾਇਆ ਤੇ ਮੈਨੂੰ ਤਕਰੀਬਨ ਜੇਹੜੇ ਗੁਰਦੁਆਰੇ ਸਟੇਜ ਦੇ ਸਕੱਤਰ ਸੀ, ਇਹ ਮਾਸਟਰ ਅਮਰੀਕ ਸਿੰਘ ਜੀ, ਇਸ ਵੇਲੇ ਉਹ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ।
ਹਾਂਜੀ। ਅੱਛਾ ਜੀ।
ਸ਼੍ਰੋਮਣੀ ਗੁਰਦੁਆਰਾ ਸਾਹਿਬ।
ਅੱਛਾ ਜੀ।
ਤੇ ਉਹਨਾਂ ਨੇ ਅਨਾਊਂਸ ਕੀਤਾ ਵੀ ਇਹ ਗਾਣਾ ਜਾਂ ਫੇਰ ਮੌਕਾ ਦਿੱਤਾ ਮੈਨੂੰ ਉਹਨਾਂ, ਸੈਕਟਰੀ ਉਦੋਂ।
ਯਾਨੀ ਇੱਕ ਗਾਣਾ ਹੋਰ ਗਾਉਣ ਦਾ ਤੁਹਾਨੂੰ ਬਾਪੂ ਜੀ ਹੋਣਾਂ ਦੀ ਸਟੇਜ ਤੇ ਇੱਕ ਗਾਣਾ ਫੇਰ ਗਵਾਇਆ ਗਿਆ ਤੁਹਾਡੇ ਕੋਲ।
ਹੋਰ ਦਾ ਮੌਕਾ ਦਿੱਤਾ। ਹਾਂਜੀ, ਹਾਂਜੀ।
ਤੇ ਫਿਰ
ਉਹ ਫਿਰ ਮੈਂ ਗਾਣਾ ਗਾਇਆ ਸੀ, ਉਹ ਨਾ ਚੰਨ ਮਾਧੂ ਸਿੰਘ ਦਾ ਗਾਣਾ ਲਿਖਿਆ ਸੀ।
ਹਾਂਜੀ।
ਉਹ ਮੇਰੀ ਆਵਾਜ਼ ਚ ਰਿਕਾਰਡ ਵੀ ਆਇਆ, HMV company ਚ ਰਿਕਾਰਡ ਆਇਆ ਏ। ਨੇਕ ਅਮਲ ਤੂੰ ਕਰ ਲਾ ਬੰਦਿਆ, ਸਮਾਂ ਨਿਕਲਦਾ ਜਾਂਦਾ ਈ।
ਵਾਹ ਜੀ ਵਾਹ।
ਹਰ ਇੱਕ ਸਾਹ ਨਾਲ ਉਮਰ ਤੇਰੀ ਦਾ ਕੋਟਾ ਘਟਦਾ ਜਾਂਦਾ ਈ। ਉਹਨਾਂ ਦਾ ਗਾਣਾ ਇੱਕ ਆਇਆ ਸੀ, ਸੰਭਲ ਸੰਭਲ ਕੇ ਚੱਲ ਮੁਟਿਆਰੇ, ਜੋਬਨ ਡੁੱਲਦਾ ਜਾਂਦਾ ਈ, ਜਿਸ ਨੇ ਇਸ ਦੀ ਸਾਂਭ ਨਾ ਕੀਤੀ, ਮੈਂ ਤਾਂ ਕਿਆ ਕਰਾਂਦਾ। ਇਹ ਉਹ ਟਿਊਨ ਇਹ ਲੈ ਕੇ ਨਾ, ਉਹ ਗਾਣਾ ਲਿਖਿਆ ਸੀ, ਉਹ ਮੈਂ ਗਾਇਆ ਤੇ ਉਸਤਾਦ ਯਮਲਾ ਜੀ ਕਹਿਣ ਲੱਗੇ ਵੀ ਇਹ ਬੱਚਾ ਜਿਹੜਾ ਵਾ, ਜੇ ਕਿਸੇ ਦਾ ਹੋ ਜੇ ਨਾ, ਪਿੰਡ ਦਾ ਨਾਂ ਚਮਕਾ ਸਕਦਾ।
ਅੱਛਾ ਜੀ। ਹਾਂਜੀ।
ਫਿਰ ਉਹ ਪਿੰਡ ਦੀ ਪੰਚਾਇਤ ਸਮੁੱਚੀ ਨੇ, ਸਮੁੱਚੀ ਪੰਚਾਇਤ, ਮੇਰੇ ਆਪਣੇ ਭੈਣ ਭਰਾਵਾਂ ਨੇ, ਸਮੁੱਚੀ ਪੰਚਾਇਤ ਨੇ ਤੇ ਮੇਰੇ ਭੈਣ ਭਰਾ ਪਿੰਡ ਨੇ ਕਿਹਾ ਵੀ ਇਹ ਅੱਜ ਤੋਂ ਬੱਚਾ ਤੁਹਾਡਾ।
ਉਸਤਾਦ ਯਮਲਾ ਜੀ ਨੂੰ।
ਉਸਤਾਦ ਸ਼੍ਰੀ ਲਾਲ ਚੰਦ ਯਮਲਾ ਜੱਟ ਜੀ ਨੂੰ ਕਿਹਾ ਵੀ ਇਹਨੂੰ ਤੁਸੀਂ ਤੁਹਾਡੇ ਹਵਾਲੇ ਕੀਤਾ।
ਹਾਂ, ਇਹ ਹਵਾਲੇ ਕੀਤਾ।
ਤੇ ਤੁਸੀਂ ਨਾਲ ਲੈ ਜਾਓ ਜਾਂ ਸਬੱਬ ਬਣਿਆ ਜੀ?
ਇਹਨੂੰ ਨਾਲ ਲੈ ਜਾਓ। ਤੇ ਉਹ ਕਹਿਣ ਲੱਗੇ ਵੀ ਅੱਜ ਤੋਂ ਇਹ ਬੱਚਾ ਤੁਹਾਡਾ, ਤੁਸੀਂ ਲੈ ਜਾਓ। ਫਿਰ ਮੈਨੂੰ ਨਾਲ ਲੈ ਗਏ।
ਅੱਛਾ ਜੀ।
ਸੰਤ ਹਰਬੰਸ ਸਿੰਘ।
ਜਿਹੜੇ ਤੁਹਾਡੇ ਉਸ ਵੇਲੇ ਪ੍ਰਬੰਧਕ ਕਮੇਟੀ ਦੇ?
ਇਹ ਆਪਣੇ ਇਹ ਗੁਰਦੁਆਰੇ ਦੇ ਪ੍ਰਬੰਧਕ ਸੀ।
ਅੱਛਾ, ਪ੍ਰਬੰਧਕ ਸੀ।
ਤੇ ਗ੍ਰੰਥੀ।
ਠੀਕ, ਗ੍ਰੰਥੀ ਸੀ।
ਫਿਰ ਉਹ ਮੈਨੂੰ ਛੱਡ ਕੇ ਆਏ ਉੱਥੇ।
ਤੇ ਉਦੋਂ ਜਦੋਂ ਤੁਹਾਨੂੰ ਛੱਡ ਕੇ ਆਏ ਜਾਂ ਉਹਨਾਂ ਕਿਹਾ ਪਿੰਡ ਵਾਲਿਆਂ ਵੀ ਲੈ ਜਾਓ, ਜਿਹੜੇ ਪ੍ਰਬੰਧਕ ਸੀਗੇ ਵੀ ਉਹਨਾਂ ਨੂੰ ਨਾਲ ਲੈ ਜਾਓ।
ਹਾਂਜੀ।
ਤੇ ਘਰਦਿਆਂ ਵੱਲੋਂ ਸਹਿਮਤੀ ਮਿਲ ਗਈ?
ਘਰਦਿਆਂ ਵੱਲੋਂ ਜੇ ਮੇਰੀ ਮਾਤਾ ਜਿਹੜੀ ਸੀ, ਉਹ ਮੇਰੀ ਜੇਹੜੀ ਬਹੁਤ ਮੇਰੀ ਉਹਨਾਂ ਸਪੋਰਟ ਕੀਤੀ ਆ।
ਅੱਛਾ ਜੀ।
ਤੇ ਸਾਡੇ ਬਾਪ ਜਿਹੜੇ ਸੀ, ਉਹ ਤਕਰੀਬਨ ਇਹ ਵੀ ਉਦੋਂ ਇਹ ਹੁੰਦਾ ਵੀ ਖੋਰਾ ਜਿਹਾ ਇਹ ਵੀ ਅਨਪੜ੍ਹ ਆ, ਇਹਨੇ ਕੀ ਪਤਾ ਕਿੱਥੇ ਕਲਾਕਾਰ ਪਹੁੰਚਣਾ, ਇਹ ਕਰਕੇ ਗਰੀਬੀ ਹਾਲਤ।
ਹਾਂਜੀ, ਹਾਂਜੀ। ਉਸਤਾਦ ਜੀ, ਜਦੋਂ ਤੁਸੀਂ ਬਾਪੂ ਜੀ ਹੋਰਾਂ ਦੇ ਨਾਲ ਲੁਧਿਆਣੇ ਚਲੇ ਗਏ ਜਾਂ ਤੁਹਾਨੂੰ ਤੁਹਾਡੇ ਪਿੰਡ ਵਾਲੇ ਛੱਡ ਕੇ ਆਏ, ਤੇ ਉੱਥੇ ਜਾਣ ਤੋਂ ਬਾਅਦ ਫਿਰ ਕਿਵੇਂ ਤੁਹਾਡਾ ਰਹਿਣ ਸਹਿਣ ਹੋਇਆ, ਕਿਵੇਂ ਤੁਹਾਨੂੰ ਮਹਿਸੂਸ ਹੋਣ ਲੱਗਾ ਵੀ ਮੈਂ ਇੱਥੇ ਇੱਕ ਗਾਇਕੀ ਦੇ ਇਸ ਵੱਡੇ ਸਮੁੰਦਰ 'ਚ ਆ ਗਿਆ? ਉੱਥੇ ਹੋਰ ਵੀ ਤੁਹਾਡੇ ਉਸ ਵੇਲੇ ਨਾਲ ਬਾਪੂ ਜੀ ਦੇ ਸ਼ਾਗਿਰਦ ਹੋਣਗੇ।
ਹਾਂਜੀ, ਬੜੇ।
ਉਹ ਕਿਵੇਂ ਕਿਵੇਂ ਤੁਸੀਂ ਉੱਥੇ ਵਿਚਰੇ, ਕਿਵੇਂ ਰਹੇ, ਉਹ ਥੋੜ੍ਹਾ ਦਰਸ਼ਕਾਂ ਨਾਲ ਸਾਂਝਾ ਕਰ ਦਿਓ।
ਗਾਇਕੀ ਦੇ ਸਮੁੰਦਰ 'ਚ ਜਦੋਂ ਮੈਂ ਗਿਆ, ਉਹਦੇ ਵਿੱਚ ਮੈਨੂੰ ਤਕਰੀਬਨ ਕਈ ਸੰਘਰਸ਼ ਵੀ ਕਰਨੇ ਪਏ।
ਜੀ। ਪੈਣੇ ਸੀਗੇ ਜੀ।
ਕੋਈ ਐਸਾ ਮੌਕਾ ਹੁੰਦਾ ਸੀ ਕਿ ਮੇਰੇ ਗੁਰ ਭਾਈ ਜਿਹੜੇ ਸੀ,
ਹਾਂਜੀ।
ਉਹ ਮੇਰੇ ਕੋਲ ਮੈਂ ਪੇਟੀ ਵਜਾਉਣਾ ਤੇ ਪੇਟੀ ਲੁਕਾ ਲੈਂਦੇ ਸੀ।
ਅੱਛਾ ਜੀ।
ਪਰ ਮੇਰੀ ਮਾਤਾ, ਮਾਤਾ ਹਰਨਾਮ ਕੌਰ, ਹਾਂਜੀ। ਦਾਦੀ ਸਾਡੀ, ਤੇ ਮੇਰੇ ਬਜ਼ੁਰਗ ਉਸਤਾਦ, ਤੁੰਬੀ ਦੇ ਸਮਰਾਟ ਉਸਤਾਦ ਲਾਲ ਚੰਦ ਯਮਲਾ ਜੱਟ ਜੀ।
ਹਾਂਜੀ। ਹਾਂਜੀ। ਹਾਂਜੀ।
ਤੇ ਉਹਨਾਂ ਨੇ ਫਿਰ ਇਹਨਾਂ ਨੂੰ ਗੁੱਸੇ ਹੋਣਾ ਵੀ ਮੈਂ ਇਹਨੂੰ ਸੋਨੇ ਦੀ ਤੁੰਬੀ ਬਣਾ ਕੇ ਦੇ ਸਕਦਾ।
ਵਾਹ ਜੀ।
ਮੈਂ ਇਹਨੂੰ ਸੋਨੇ ਦੀ ਪੇਟੀ ਬਣਾ ਕੇ ਦੇ ਸਕਦਾ। ਹਾਂ। ਤੇ ਤਕਰੀਬਨ ਮੈਨੂੰ ਤਕਰੀਬਨ ਬਹੁਤਾ ਉਹਨਾਂ ਦਾ ਇਹ ਆਸ਼ੀਰਵਾਦ ਜਿਹੜਾ ਸੀ, ਇਹ ਬਜ਼ੁਰਗਾਂ ਦਾ, ਸਾਡੀ ਦਾਦੀ ਦਾ। ਸਾਡੀ ਦਾਦੀ ਵੀ ਇੰਨੇ ਤਗੜੇ ਇਹ ਸੁਣਵਈਏ ਸੀ। ਉਹਨਾਂ ਕਹਿਣਾ, "ਪੁੱਤਰ, ਤੂੰ ਗਾਏਂਗਾ ਨਾ ਤੇ ਮੈਂ ਸੁਣਾਂਗੀ ਤੈਨੂੰ। ਜੇ ਤੇਰੀ ਆਵਾਜ਼ ਚੰਗੀ ਹੋਈ ਨਾ, ਹਾਂਜੀ। ਤੇ ਫੇਰ ਮੈਂ ਕਹਾਂਗੀ ਲਾਲ ਚੰਦ ਇਹਨੂੰ ਲੈ ਜਾ ਕਰ।
ਠੀਕ ਹੈ।
ਤੇ ਜੇ ਤੇਰੀ ਆਵਾਜ਼ ਚੰਗੀ ਨਾ ਹੋਣੀ, ਤੇ ਫੇਰ ਪੁੱਤ ਤੂੰ ਆਪਣੇ ਘਰ ਕੰਮ ਕਰੀਂ, ਕਿਉਂਕਿ ਤੂੰ ਗਾ ਨਹੀਂ ਸਕਦਾ ਤੇ ਫੇਰ ਸਮਾਂ ਨਾ ਭੰਨੀਂ।"
ਅੱਛਾ ਜੀ।
ਏਦਾਂ ਦੇ ਉਸਤਾਦ ਲਾਲ ਚੰਦ ਯਮਲਾ ਜੱਟ ਜੀ ਦੀ ਮਾਤਾ, ਸਾਡੀ ਦਾਦੀ ਜੀ।
ਉਹ ਉਹਨਾਂ ਦੇ ਮਾਤਾ ਠੀਕ ਹੈ ਜੀ।
ਮਾਤਾ ਹਰਨਾਮ ਕੌਰ।
ਹਾਂਜੀ, ਹਾਂਜੀ।
ਤੇ ਏਦਾਂ ਹੀ ਉਹਨਾਂ ਨੇ ਨਾ ਲੁਕ ਕੇ ਸੁਣਨਾ।
ਠੀਕ ਹੈ ਜੀ।
ਜਿਹੜੇ ਕਲਾਕਾਰ ਦੀ ਬੱਚੇ ਦੀ ਆਵਾਜ਼ ਚੰਗੀ ਹੋਣੀ ਨਾ, ਤੇ ਉਹਨਾਂ ਕਹਿਣਾ, "ਲਾਲ ਚੰਦ ਦੇ ਬੱਚੇ ਦੀ ਆਵਾਜ਼ ਬੜੀ ਸੋਹਣੀ ਤੇ ਇਹਨੂੰ ਨਾਲ ਲੈ ਜਾ ਕਰ।"
ਹਾਂਜੀ। ਨਾਲ ਲੈ ਜਾ।
ਮੇਰੇ ਤੇ ਵੀ ਇਹ ਕਿਰਪਾ ਉਹ ਮਾਤਾ ਹਰਨਾਮ ਕੌਰ ਦੀ, ਉਸਤਾਦ ਯਮਲਾ ਜੀ ਦੀ ਹੋਈ ਆ, ਉਹਨਾਂ ਦੀ, ਗੁਰੂ ਜੀ ਦੀ ਹੋਈ ਆ।
ਠੀਕ ਹੈ ਜੀ।
ਯਾਨੀ ਕਿ ਮੈਂ ਇਹਨੂੰ ਗਾਇਕੀ ਗੂਕੀ ਤੇ ਨਹੀਂ ਆਉਂਦੀ, ਪਤਾ ਨਹੀਂ ਉਹਨਾਂ ਦੀ ਛਤਰ ਛਾਇਆ, ਉਹਨਾਂ ਦਾ ਸਭ ਕੁਝ ਆ। ਮੈਨੂੰ ਅਜੇ ਵੀ ਨਹੀਂ ਗਾਇਕੀ ਆਉਂਦੀ।
ਕਿੰਨਾ ਕੁ ਚਿਰ ਉਹਨਾਂ ਤੋਂ ਸਿੱਖਿਆ ਲਈ? ਔਰ ਰਿਕਾਰਡਿੰਗ ਦਾ ਸਿਲਸਿਲਾ ਮੈਨੂੰ ਇਹ ਦੱਸੋ ਤੇ ਸਾਡੇ ਦਰਸ਼ਕਾਂ ਨਾਲ ਵੀ ਗੱਲ ਸਾਂਝੀ ਕਰ ਦਿਓ ਵੀ ਰਿਕਾਰਡਿੰਗ ਜਿਹੜੀ ਤੁਹਾਡੀ, ਉਹ ਕਿਵੇਂ ਸ਼ੁਰੂ ਹੋਇਆ ਸਿਲਸਿਲਾ, ਕਦੋਂ ਰਿਕਾਰਡਿੰਗ ਪਹਿਲੀ ਹੋਈ, ਕਿਹੜੇ ਗੀਤ ਸੀਗੇ ਉਹ?
ਦਿਲਬਾਗ ਜੀ, ਇਹ ਰਿਕਾਰਡਿੰਗ ਦੀ ਕਹਾਂ ਨਾ ਮੈਂ, ਤੇ ਮੇਰੇ ਤੋਂ ਪਹਿਲੇ ਜਸਦੇਵ ਜੀ ਦੀ ਰਿਕਾਰਡਿੰਗ ਹੋਈ ਸੀ ਤੇ
ਹਾਂਜੀ।
ایہہ وی ਮੇਰੀ ਤਲਬ ਸੀ ਵੀ ਮੈਂ ਰਿਕਾਰਡਿੰਗ ਕਰਾਵਾਂ।
ਮੇਰੀ ਵੀ ਹੋਵੇ।
ਹਾਂ, ਤੇ ਮੇਰੀ ਵੀ ਹੋਵੇ।
ਹਾਂਜੀ।
ਤੇ ਇੱਕ ਵਾਰੀ ਇੱਦਾਂ ਹੋਇਆ ਵੀ ਮੈਂ ਡੇਰੇ ਗਾ ਰਿਹਾ ਤੇ ਮੇਰੀ ਦੇਵ ਲੱਲਾਂ ਵਾਲਾ ਸੀ।
ਉਹ ਉਹਨਾਂ ਨੇ ਨਾ ਗੀਤਕਾਰ ਹੁੰਦੇ ਸੀ ਜਿਹੜੇ, ਅੱਜ ਕੱਲ੍ਹ ਰੱਬ ਨੂੰ ਪਿਆਰੇ ਹੋ ਗਏ।
ਪਿਆਰੇ ਹੋ ਗਿਆ।
ਹਾਂਜੀ।
ਉਹਨਾਂ ਨੇ ਮੇਰੀ ਭਰ ਕੇ ਤੇ ਨਰੀਕੋ ਕੰਪਨੀ 'ਚ ਭਰ ਕੇ ਲੈ ਗਏ ਤੇ ਮੇਰੇ ਨਾਲ ਜਸਵਿੰਦਰ ਮੇਰੇ ਨਾਲ ਆਇਆ ਸੀ, ਜਸਵਿੰਦਰ ਯਮਲਾ।
ਜਸਵਿੰਦਰ ਯਮਲਾ ਜੀ।
ਜਿਹਨੂੰ ਚਿੱਬੜ ਜੱਟ ਕਹੀਦਾ ਸੀ, ਉਹ ਮੇਰੇ ਨਾਲ ਬੜੇ ਆ ਗਏ ਹੁੰਦੇ ਸੀ।
ਅੱਛਾ ਜੀ।
ਤੇ ਉਹਨਾਂ ਸੁਣਾਇਆ ਮੈਨੂੰ।
ਅੱਛਾ ਜੀ।
ਤੇ ਕਹਿਣ ਲੱਗੇ ਮੈਨੂੰ, ਕਹਿੰਦਾ ਵੀ ਤੇਰੀ ਨਰੀਕੋ ਕੰਪਨੀ ਤੋਂ ਨਾ LP record ਦੀ ਡੇਟ ਲਿਆਂਦੀ ਆ।
ਉਹ ਉਹਨਾਂ ਨੇ ਲਿਆਂਦੀ।
ਹਾਂ।
ਤੇ ਉਹ ਤੁਹਾਨੂੰ ਕੰਪਨੀ ਨੂੰ ਸੁਣਾਇਆ, ਤੁਹਾਨੂੰ ਨਾਲ ਲਿਜਾ ਕੇ ਉੱਥੇ?
ਕੰਪਨੀ ਨੇ।
ਅੱਛਾ ਜੀ।
ਤੇ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਭਾਵੇਂ ਮੇਰੀ ਡੇਟ ਲਿਆਂਦੀ ਹੈ ਨਾ, LP record ਦੀ, ਪਰ ਮੈਂ ਜਿੰਨਾ ਚਿਰ ਮੈਨੂੰ ਉਸਤਾਦ ਜੀ ਨਾ ਕਹਿਣਗੇ, ਪਾਪਾ ਜੀ ਨਾ ਕਹਿਣਗੇ, ਪਾਪਾ ਜੀ ਜੀ, ਮੈਂ ਗਾ ਨਹੀਂ ਸਕਦਾ।
ਹਾਂਜੀ। ਜੀ। ਵੀ ਰਿਕਾਰਡਿੰਗ ਕਰੋ। ਹਾਂਜੀ। ਅੱਛਾ ਜੀ।
ਮੇਰੀ ਰਿਕਾਰਡਿੰਗ ਹੋਵੇ ਜਾਂ ਨਾ ਹੋਵੇ।
ਅੱਛਾ ਜੀ।
ਕਿਉਂਕਿ ਮੈਂ ਵੀ ਨਾ ਤੇ ਮੈਂ ਉੱਥੇ ਲੁਧਿਆਣੇ ਜਾ ਕੇ ਕਦੀ ਕਿਸੇ ਦੇ ਦਫ਼ਤਰ ਗਿਆ ਹਾਂ। ਮੇਰਾ ਉਸਤਾਦ ਜੀ ਨੇ ਕਿਹਾ ਨਾ ਵੀ ਤੱਕੇ ਜੋ ਸਹਾਰਾ, ਉਹਦੀ ਕੀ ਏ ਜ਼ਿੰਦਗਾਨੀ।
ਬਿਲਕੁਲ, ਹਾਂ।
ਮੈਂ ਸਿਰਫ ਉਹਨਾਂ ਦਾ ਸਹਾਰਾ ਤੱਕਿਆ ਸੀ ਵੀ ਮੈਂ ਇੱਥੇ ਬੈਠਾ, ਆਪੇ ਕਰਾਉਣਗੇ। ਤੇ ਉਹਨਾਂ ਨੇ ਮੇਰੀ ਕਰਾਈ। ਜਸਦੇਵ ਹੋਣਾਂ ਦੇ ਨਾਲੋਂ ਉਹਨਾਂ ਦੇ ਬੱਚੇ ਆ, ਚਲੋ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇ।
ਬਿਲਕੁਲ।
ਯਾਨੀ ਕਿ ਉਹਨਾਂ ਵਾਂਗੂੰ ਮੈਨੂੰ ਪਿਆਰ ਦਿੱਤਾ।
ਤੇ ਉਸਤਾਦ ਜੀ, ਉਹ ਫਿਰ ਰਿਕਾਰਡਿੰਗ ਜਿਹੜੀ ਅਨਰੀਕੋ ਤੋਂ ਡੇਟ ਲਿਆਂਦੀ ਉਹਨਾਂ ਨੇ, ਜਸਵਿੰਦਰ ਯਮਲਾ ਜੀ ਨੇ, ਹਾਂਜੀ। ਉਹ ਤੁਸੀਂ ਰੱਦ ਕਰਤੀ, ਕੈਂਸਲ ਕਰਤੀ?
ਨਾ, ਮੈਂ ਨਹੀਂ ਕਰਾਉਣ ਨਹੀਂ ਗਿਆ। ਮੈਂ ਪਾਪਾ ਜੀ, ਮੈਂ ਲੱਲਾਂ ਨੂੰ ਕਿਹਾ, ਮੈਂ ਵੀ ਪਾਪਾ ਜੀ ਕੋਲ ਇਜਾਜ਼ਤ ਲੈ ਲਓ।
ਇਹ ਲੱਲਾਂ ਵਾਲਿਆਂ ਦੇਵ
ਦੇਵ ਲੱਲਾਂ ਵਾਲੇ ਨੂੰ ਕਿਹਾ ਮੈਂ ਵੀ ਪਾਪਾ ਜੀ ਕੋਲ ਲਾਲ
ਨਹੀਂ, ਨਹੀਂ, ਇਹ ਡੇਟ ਜਿਹੜੀ ਜਸਵਿੰਦਰ ਯਮਲਾ ਜੀ ਨੇ ਜਾਂ ਲੱਲਾਂ ਵਾਲਿਆਂ ਨੇ ਅੱਛਾ ਜੀ, ਉਹਨਾਂ ਨੇ ਲਿਆਂਦੀ।
ਲੱਲਾਂ ਵਾਲਿਆਂ ਨੇ ਲਿਆਂਦੀ।
ਅੱਛਾ, ਅੱਛਾ, ਠੀਕ ਹੈ, ਮੈਂ ਭੁਲੇਖਾ ਖਾ ਗਿਆ। ਅੱਛਾ, ਉਹ ਡੇਟ ਲੈ ਕੇ ਆਏ ਤੇ ਤੁਸੀਂ ਆਖਿਆ ਵੀ ਬਾਪੂ ਜੀ ਹਾਂ ਕਰਨਗੇ ਤੇ ਫੇਰ ਮੈਂ ਠੀਕ ਹੈ ਜੀ।
ਬਗੈਰ ਨਹੀਂ ਕਰਾ ਸਕਦਾ ਮੈਂ।
ਫੇਰ ਬਾਪੂ ਜੀ ਨੂੰ ਤੁਸੀਂ ਪੁੱਛਿਆ, ਆਗਿਆ ਲਈ ਕਿ ਮੈਂ ਰਿਕਾਰਡਿੰਗ ਕਰਾਵਾਂ ਜਾਂ ਕਿਵੇਂ? ਇਹ ਤੁਸੀਂ ਪੁੱਛਿਆ ਸੀ?
ਨਹੀਂ, ਮੈਂ ਇਹ ਸੀ ਵੀ ਮੈਂ ਉੱਦਾਂ ਕਿਹਾ ਸੀ, ਮੈਂ ਪਾਪਾ ਜੀ ਇਸ ਤਰ੍ਹਾਂ ਵੀ ਦੇਵ ਲੱਲਾਂ ਵਾਲਾ ਕਹਿੰਦਾ ਸੀ ਵੀ ਕੈਸਟ ਬਾਰੇ, ਤੇ ਮੈਂ ਉਹਨਾਂ ਨੂੰ ਨਾਂਹ ਕਰ ਦਿੱਤੀ ਵੀ ਪਾਪਾ ਜੀ ਇਜਾਜ਼ਤ ਦੇਣਗੇ, ਪਹਿਲਾਂ ਤੁਸੀਂ ਇਹਨੂੰ ਪੁੱਛ ਲਓ ਉਹਨੂੰ।
ਅੱਛਾ ਜੀ।
ਉਹ ਪਾਪਾ ਜੀ ਪੁੱਛਣ ਲੱਗੇ।
ਅੱਛਾ ਜੀ।
ਤੇ ਮੈਂ ਗਿਆ ਨਾ।
ਠੀਕ, ਠੀਕ, ਠੀਕ। ਉਹ ਗੱਲ ਤੁਹਾਡੀ ਵਿੱਚੇ ਰਹਿ ਗਈ, ਉਹ ਮਤਲਬ ਰਿਕਾਰਡਿੰਗ ਨਹੀਂ ਹੋ ਸਕੀ।
ਹਾਂ। ਫੇਰ ਉਸ ਤੋਂ ਬਾਅਦ ਜਲਦੀ ਮਹੀਨੇ, 2 ਮਹੀਨੇ ਬਾਅਦ ਹੀ ਨਾ ਗੁਰੂ ਜੀ ਨੇ ਫਿਰ ਇਹ ਮੇਰੀ ਰਿਕਾਰਡਿੰਗ ਕਰਾਤੀ।
ਅੱਛਾ ਜੀ।
ਦੋ ਗਾਣੇ ਮੇਰੇ ਕਰਾਤੇ ਉਹਨਾਂ ਨੇ।
ਅੱਛਾ ਜੀ।
ਇੱਕ ਉਹੀ ਗੁਰੂ ਨਾਨਕ ਤੇ ਰਾਮ ਸਾਹਮਣੇ ਆ ਕੇ ਦੁਨੀਆ ਤਾਰੀ ਹੈ।
ਠੀਕ ਹੈ ਜੀ।
ਤੇ ਚਰਨ ਉਹਨਾਂ ਦੇ ਚੁੱਭਦੇ ਵੇਖੇ ਜੋ ਵੀ ਹੰਕਾਰੀ ਹੈ। ਉਦੋਂ ਅਸੀਂ ਚਾਰ ਗੁਰ ਭਾਈ ਗਏ ਹਾਂ।
ਅੱਛਾ ਜੀ।
ਤੇ ਸਨ 79 ਵਿੱਚ।
ਅੱਛਾ ਜੀ।
ਇਹ ਫਤਿਹਪੁਰ, ਇਹ ਰੀਗਲ ਹੋਟਲ ਸੀ ਕਿ ਈਗਲ ਹੋਟਲ ਸੀ, ਏਦਾਂ ਕਰਕੇ ਠਹਿਰੇ ਸੀ।
ਅੱਛਾ ਜੀ।
ਤੇ ਸਾਰੇ ਜਗੀਰ ਤਾਲਬ ਜੀ ਸੀ। ਫੇਰ ਇੱਕ ਦਵਿੰਦਰ ਧਾਰੀਆ ਸੀ।
ਜਸਵੀਰ ਖੁਸ਼ਦਿਲ ਜੀ।
ਤੇ ਨਹੀਂ, ਇਹ ਨਹੀਂ ਨਾਲ।
ਅੱਛਾ ਜੀ।
ਤੇ ਜਸਵਿੰਦਰ ਵੀ ਸੀ।
ਅੱਛਾ ਜੀ।
ਤਿੰਨ ਚਾਰ ਕਲਾਕਾਰ ਹਾਂ। ਤੇ ਜਦੋਂ ਮੈਂ ਇਹਦਾ ਲੱਤਾਂ ਘੁੱਟ ਰਿਹਾ ਤੇ ਮੈਂ ਗੁਰੂ ਜੀ ਨੂੰ, ਚਰਨਜੀਤ ਅਹੂਜਾ ਸਾਹਿਬ, ਉਹਨਾਂ ਦੀ ਆਏ ਵੀ ਤਹਾਡੀ ਕੱਲ੍ਹ ਨੂੰ ਰਿਕਾਰਡਿੰਗ ਏ ਤੇ ਉਸਤਾਦ ਜੀ ਕਿਹੜੇ ਕਿਹੜੇ ਗਾਣੇ ਨੇ?
ਅੱਛਾ ਜੀ। ਉਸਤਾਦ ਜੀ ਦੀ ਕਿਹੜੀ ਰਿਕਾਰਡਿੰਗ ਸੀਗੀ?
ਉਦੋਂ ਆਈ ਖੇਡਣ ਦੇ ਦਿਨ ਚਾਰ ਜਵਾਨੀ ਫੇਰ ਨਹੀਂ ਆਉਣੀ।
ਰਿਕਾਰਡ ਆਇਆ ਸੀ ਉਹ।
ਹਾਂ।
ਠੀਕ ਹੈ ਜੀ।
ਤੇ ਜਦੋਂ ਉਹਨੇ ਚਰਨਜੀਤ ਅਹੂਜਾ ਨੇ ਸੁਣਿਆ ਮੈਨੂੰ।
ਠੀਕ ਹੈ ਜੀ। ਅੱਛਾ, ਤੁਹਾਨੂੰ ਅੱਛਾ, ਉਹਨਾਂ ਸਾਰਿਆਂ ਨੂੰ ਸੁਣਿਆ ਉਸਤਾਦ ਜੀ ਤੋਂ।
ਮੈਨੂੰ ਐਂਡ ਤੇ ਸੁਣਿਆ ਸਾਰਿਆਂ ਤੋਂ।
ਉਹ ਉਸਤਾਦ ਜੀ ਨੂੰ ਤਾਂ ਕੀ ਸੁਣਨਾ ਸੀ, ਉਹਨਾਂ ਨੂੰ ਪਤਾ ਸੀ ਉਹਨਾਂ ਦੀ ਰਿਕਾਰਡਿੰਗ ਸੀ।
ਉਹਨਾਂ ਦੀ ਰਿਕਾਰਡਿੰਗ।
ਇਹਨਾਂ ਕਿਹਾ ਹੋਊਗਾ ਵੀ ਮੇਰੇ ਸ਼ਾਗਿਰਦ ਆ, ਇਹਨਾਂ ਨੂੰ ਵੀ ਸੁਣੋ।
ਇਹਨਾਂ ਦੀ ਵੀ ਵੇਖ ਲਓ ਇਹਨਾਂ ਨੂੰ।
ਅੱਛਾ ਜੀ।
ਉਹ ਜਦੋਂ ਸੁਣਿਆ ਤੇ ਇਸ ਤਰ੍ਹਾਂ ਅਹੂਜਾ ਸਾਹਿਬ ਪੇਟੀ ਵਜਾ ਰਹੇ ਸੀ ਤੇ ਮੈਨੂੰ ਕਹਿਣ ਲੱਗੇ, "ਪਾਪਾ ਜੀ, ਵੀ ਤੂੰ ਵੀ ਸੁਣਾ, ਉਹ ਸਰੀਆ ਤੂੰ ਵੀ ਸੁਣਾ।" ਮੈਨੂੰ ਸਰੀਆ ਹੀ ਕਹਿੰਦੇ ਸੀ।
ਅੱਛਾ ਜੀ। ਪਿਆਰ ਨਾਲ। ਠੀਕ ਆ।
ਹਾਂ, "ਸਵਰਨ ਤੂੰ ਵੀ ਸੁਣਾ।"
ਜੀ।
ਤੇ ਮੈਂ ਫਿਰ ਉਦੋਂ ਇਹ ਗੀਤ ਸੁਣਾਇਆ ਤੇ ਮੈਨੂੰ ਉੱਠ ਕੇ ਤੇ ਚਰਨਜੀਤ ਅਹੂਜੇ ਨੇ ਜੱਫੀ ਚ ਲੈ ਲਿਆ।
ਵਾਹ ਜੀ ਵਾਹ।
ਆਂਹਦਾ, "ਤੇਰੀ ਰਿਕਾਰਡਿੰਗ ਸਵੇਰੇ ਹੀ ਕਰਨੀ ਆ।"
ਅੱਛਾ ਜੀ।
"ਤੇਰੀ ਰਿਕਾਰਡਿੰਗ ਸਵੇਰੇ ਹੀ ਕਰਨੀ ਆ।"
ਅੱਛਾ ਜੀ।
ਏਦਾਂ ਹੀ ਹੋਇਆ।
ਤੇ ਬਾਕੀ ਜਿਹੜੇ ਤੁਹਾਡੇ ਨਾਲ ਦੇ ਤੁਹਾਡੇ ਗੁਰ ਭਾਈ ਗਏ ਸੀ, ਹਾਂਜੀ। ਉਹਨਾਂ ਦੀ ਰਿਕਾਰਡਿੰਗ ਮੇਰਾ ਖਿਆਲ ਉਸ ਸਮੇਂ ਫਿਰ ਨਹੀਂ ਹੋਈ।
ਨਹੀਂ ਹੋਈ।
ਤੁਹਾਡੀ ਚੌਹਾਂ ਚੋਂ, ਚਾਰਾਂ ਚੋਂ, ਹਾਂ, ਤੁਹਾਡੀ ਇਕੱਲਿਆਂ ਦੀ ਰਿਕਾਰਡਿੰਗ, ਉਹ ਕਿੰਨੇ ਗੀਤ ਹੋਏ ਸੀਗੇ?
ਇੱਕੋ ਹੀ ਗੀਤ ਹੀ ਰਿਕਾਰਡ ਹੋਇਆ।
ਅੱਛਾ, ਇੱਕੋ ਹੀ ਗੀਤ।
ਇੱਕੋ ਗਾਣਾ ਰਿਕਾਰਡ ਹੋਇਆ ਸੀ, ਪਰ ਇਹ ਵੀ ਚਰਨਜੀਤ ਅਹੂਜਾ ਸਾਹਿਬ ਜਦੋਂ ਉਹ ਰਿਕਾਰਡਿੰਗ ਕਰਕੇ, ਜੀ, ਘਰ ਨੂੰ ਜਾਂਦੇ ਸੀ, ਉਦੋਂ ਵੀ ਮੇਰੀ ਰਿਕਾਰਡਿੰਗ ਲਾ ਕੇ ਸੁਣ ਕੇ ਜਾਂਦੇ ਸੀ। ਤੇ ਜਦੋਂ ਆਉਂਦੇ ਹੁੰਦੇ ਸੀ, ਆਉਂਦਿਆਂ ਵੀ ਮੇਰੇ ਕੋਲ ਜਿਹੜਾ ਸੀ ਨਾ, ਤੇ ਉਹ ਗਾਣਾ ਮੇਰਾ ਲਾ ਕੇ ਸੁਣਦੇ ਸੀ। ਤੇ ਜਿਹੜਾ ਕਲਾਕਾਰ ਉੱਥੇ ਆਉਂਦਾ ਸੀ HMV company 'ਚ, "ਆਓ ਤੁਹਾਨੂੰ ਕਲਾਕਾਰ ਸੁਣਾਈਏ।" ਮੈਂ ਗਾਇਆ ਤੇ ਗੋਇਆ ਤੇ ਪਤਾ ਨਹੀਂ ਸ਼ਾਇਦ ਇਹ ਭੱਦਾ ਹੋਊਗਾ ਜਾਂ ਚੰਗਾ ਗਾਇਆ ਹੋਊਗਾ, ਪਰ ਉਹਨਾਂ ਦੇ ਮਨ ਨੂੰ ਬਹੁਤ ਵਧੀਆ ਲੱਗਾ ਸੀ ਅਹੂਜਾ ਸਾਹਿਬ ਦੇ।